ਲੈ ਮਿੱਤਰੋ, ਸਾਰੀ ਟਰੈਕਟਰ ਓਰੀਜਨਲ ਹੈ। ਜਿਹੜੇ ਹਿਸਾਬ ਨਾਲ ਦੋ ਹਜ਼ਾਰ ਅੱਠ ਮਾਡਲ ਆ ਬਾਈ, ਇਹ ਜਿਹਾ ਟਰੈਕਟਰ ਮੰਡੀ ਚੋਂ ਲੱਭਣਾ ਔਖਾ ਹੈ, ਘਰੋਂ ਵੀ ਨਹੀਂ ਲੱਭਦਾ ਬਾਈ, ਘਰੋਂ ਵੀ ਨਹੀਂ ਲੱਭਦਾ।
ਬੜਾ ਚੰਗਾ ਟਾਇਰ ਟੂਰ ਬੜਾ ਚੰਗੇ ਪਏ ਵੇ।
ਹਾਂ, ਪੂਰਾ ਚੰਗਾ ਟਰੈਕਟਰ ਹੈ। ਤੇ ਇੰਜਨ ਤੇ ਵੀ ਮਾਰਦਾ ਮੈਂ ਕੈਮਰਾ, ਇੱਧਰਲੇ ਪਾਸੇ ਦਿਖਾ ਦੇ। ਆ ਪੰਪ ਪੰਪ ਬਾਈ ਐਵੇਂ ਕੋਈ ਛੇੜ ਸੂੜ ਤਾਂ ਨਹੀਂ ਕਿਸੇ ਨਾਲ?
ਨਾ ਨਾ ਨਾ, ਸੀਲ ਸਾਰਾ ਸੀਲਡ ਆ ਵੀਰੇ।
ਸਾਰਾ ਟਰੈਕਟਰ ਸੱਜਣੋ ਸੀਲਡ ਹੈ। ਆ ਆ ਨਟਾਂ ਨੂਟਾਂ ਤੇ ਕਿਤੇ ਚਾਬੀ ਪੰਨ ਨਹੀਂ ਲੱਗਾ ਹੋਇਆ ਹਨਾ। ਤੇ ਪੂਰਾ ਟਰੈਕਟਰ ਸੱਜਣੋ ਘੈਂਟ ਹੈ, ਅੱਠ ਮਾਡਲ ਹੈ। ਤੇ ਟਾਇਰ ਵੀ ਦੇਖੋ ਤੁਸੀਂ, ਚੈੱਕ ਕਰੋ, ਮਗਰਾਟਾਂ ਦੀ ਸਫਾਈ ਵੀ ਚੈੱਕ ਕਰੋ ਵਿੱਚੋਂ।
ਗੁੱਡੀਅਰ ਦੇ ਟਾਇਰ ਨੇ।
ਹਾਂ, ਗੁੱਡੀਅਰ ਦੇ ਟਾਇਰ ਨੇ ਚੌਦਾਂ ਦੇ ਟਾਇਰਾਂ 'ਚ ਹਨਾ। ਤੇ ਪਿੱਛੋਂ ਵੀ ਤੁਹਾਨੂੰ ਦਿਖਾਉਣੇ ਆ।
ਤੇਲ ਬ੍ਰੇਕਾਂ।
ਹਾਂ, ਤੇਲ ਬ੍ਰੇਕਾਂ ਨੇ ਸੱਜਣੋ। ਤੇ ਆਹ ਦੇਖੋ, ਕਰੋ ਮਗਰੋਂ ਚੈੱਕ ਹਨਾ। ਤੇ ਲਾਈਟਾਂ ਲੂਟਾਂ ਜਿਵੇਂ ਕਹਦੀ ਯਾਰ, ਪੂਰੀ ਐਂਡ ਗੱਲਬਾਤ ਹੈ ਬਈ। ਰੁਪਈਆ ਰੁਪਈਆ ਤਾਂ ਨਹੀਂ ਲਾਉਣ ਦੀ ਲੋੜ ਕਿਤੇ? ਅੱਛਾ ਜੀ, ਬੈਟਰੀ ਬੂਟਰੀ ਓਕੇ ਜਮਾ।
ਇਹ ਲਾਉਣਾ ਨਵੇਂ ਟਾਇਰ।
ਤੇ ਕਿੰਨੇ ਦਾ ਦੇ ਦਾਂਗੇ ਆਪਾਂ ਇਹ?
ਇਹ ਸਾਢੇ ਤਿੰਨ ਲੱਖ ਦਾ।
ਸਾਢੇ ਤਿੰਨ ਲੱਖ ਦਾ। ਲੈ ਮਿੱਤਰੋ, ਸਾਢੇ ਤਿੰਨ ਲੱਖ ਦੇ ਵਿੱਚ ਤੁਸੀਂ ਇਸ ਟਰੈਕਟਰ ਦੇ ਮਾਲਕ ਬਣ ਸਕਦੇ ਹੋ, ਕਿਉਂਕਿ ਘੈਂਟ ਸਵਰਾਜ ਕਰਮਾਂ ਨਾਲ ਲੱਭਦੇ ਹੁੰਦੇ ਨੇ, ਪਰ ਇਹ ਘੈਂਟਾਂ ਦੇ ਵਿੱਚੋਂ ਜਿਵੇਂ ਕਹਦੀਏ ਗੁੱਡ ਗੁੱਡ ਹੁੰਦੇ ਨੇ, ਉਹ ਹੈ ਇਹ। ਅੱਠ ਮਾਡਲ ਹੈ, ਪੰਜਾਬ ਦਾ ਨੰਬਰ ਹੈ। ਤੇ ਜਿਹੜੇ ਭਰਾ ਨੇ ਸੱਜਣੋ ਜਿਹੜਾ ਵੀ ਟਰੈਕਟਰ ਲੈਣਾ, ਸੰਪਰਕ ਕਰ ਲਿਓ। ਨੰਬਰ ਗੁਰਲਾਲ ਦਾ ਸਕਰੀਨ ਤੇ ਚੱਲੀ ਜਾਂਦਾ। ਸੋਮਵਾਰ ਨੂੰ ਬਾਈ ਬਰਨਾਲਾ ਮੰਡੀ ਦੇ ਵਿੱਚ ਆਉਂਦਾ ਹੁੰਦਾ। ਜੇ ਕਿਸੇ ਨੇ ਬਿਨਾਂ ਸੋਮਵਾਰ ਤੋਂ ਮਿਲਣਾ ਤਾਂ ਤੁਸੀਂ ਬਾਈ ਨੂੰ ਕੰਟੈਕਟ ਕਰ ਲਿਓ, ਕਿਤੇ ਵੀ ਤੁਹਾਨੂੰ ਮਿਲ ਸਕਦਾ। ਕਰ ਦਿਓ ਵੀਡੀਓ ਸ਼ੇਅਰ ਜੀ, ਮਿਹਰਬਾਨੀ।